ਨਹੀਂ, ਗੱਲ ਸੁਣ।
ਹਾਂਜੀ, ਦੱਸੋ।
ਉਹ ਕਿੱਥੇ ਆ ਹੁਣ ਕੁੜੀ ਤੇਰੀ?
ਕੁੜੀ ਇੱਥੇ ਕਿਤੇ ਵਿਚਾਰੀ ਖੇਡਦੀ ਖੁੱਡਦੀ ਹੋਏਗੀ, ਸੁੱਤੀ ਹੋਏਗੀ ਜਾਂ ਫਿਰ।
ਮੈਂ ਉਹਦੀ ਚੁੰਨੀ ਲੈਣ ਜਾਣਾ ਹੈ।
ਚੁੰਨੀ?
ਆਹੋ।
ਕਿਹੜੀ?
ਚੁੰਨੀ ਲੈ ਕੇ ਆਉਣੀ, ਉਹਦੀ ਵਰਦੀ ਦੀ ਕੋਟਨ ਦੀ ਚੁੰਨੀ ਲਿਆਉਣੀ ਹੈ।
ਅੱਛਾ, ਲੈ।
ਤੂੰ ਦਵਾ ਲਿਆਏਂਗੀ?
ਮੈਂ ਤਾਂ ਨਹੀਂ ਜਾਂਦੀ, ਮੇਰੇ ਕੋਲ ਟਾਈਮ ਨਹੀਂ ਹੈਗਾ ਇੰਨਾ, ਨਾ ਮੈਂ ਵਿਹਲੀ।
ਤੇ ਵੀਰ ਨੂੰ ਫਿਰ ਮੈਂ ਚੁੰਨੀ ਦਵਾ ਲਿਆਉਣੀ ਆ।
ਦਵਾ ਲਿਆ।
ਤੇ ਅਹ, ਤਿੰਨ ਢਾਈ ਸੌ ਦੀ ਚੁੰਨੀ ਆਉਣੀ ਆ ਵਧੀਆ ਕੋਟਨ ਦੀ।
ਹਾਂ ਹਾਂ, ਇਹ ਕਿਹੜੀ ਗੱਲ ਕੀਤੀ ਤੂੰ? ਤਿੰਨ ਢਾਈ ਸੌ ਦੀ ਚੁੰਨੀ ਆ ਜਾਏਗੀ ਵਧੀਆ। ਪੰਜਾਹ ਰੁਪਏ ਦੀ ਚੁੰਨੀ ਆ ਮੰਮੀ, ਇੱਥੇ ਸੇਲ ਲੱਗੀ ਆ, ਉੱਥੋਂ ਚੁੰਨੀ ਲੈ ਦੋ ਸੇਲ ਤੋਂ ਤੁਸੀਂ।
ਧੰਨ ਨੀ ਤੇਰੇ ਭੈਣਾ, ਧੰਨ ਤੇਰੇ ਵੱਡਿਆਂ ਦੇ, ਧੰਨ ਤੇਰੇ ਵਡੇਰਿਆਂ ਦੇ।
ਹਾਂ,
ਪੰਜਾਹ ਰੁਪਏ ਦੀ ਚੁੰਨੀ ਕੁੜੀ ਦੇ ਲੈਣ ਵਾਲੀ ਹੋਊ?
ਪੰਜਾਹ ਹੋਰ।
ਹਾਂ, ਆ ਆ ਤੇ ਨਾ ਹੱਸਦੇ ਨੂੰ ਵੀ ਹਾਸਾ ਆਉਣਾ ਆ। ਪੰਜਾਹ ਪੰਜਾਹ ਰੁਪਏ ਦੀ ਚੁੰਨੀ ਉੱਥੇ ਕੌਣ ਲੈ ਕੇ ਬੈਠਾ ਆ?
ਮੰਮੀ, ਸਕੂਲੇ ਜਾਣਾ ਕਿਤੇ ਬਰਾਤੇ ਨਹੀਂ ਛੱਡਣਾ ਉਹਨੇ ਪਾ ਲੈ ਕੇ ਚੁੰਨੀ, ਦੋ ਤਿੰਨ ਸੌ ਦੀ ਚੁੰਨੀ ਲੈ ਦਿੰਦੇ ਆ। ਤੁਸੀਂ ਤੇ ਪੈਸੇ ਨੂੰ ਪੈਸਾ ਨਹੀਂ ਸਮਝਦੇ।
ਤੇ ਮੈਨੂੰ ਦੇ ਪੈਸੇ।
ਪੰਜਾਹ ਰੁਪਏ ਦੀ ਉਹਨੂੰ ਚੁੰਨੀ ਲੈ ਦੋ।
ਚੱਲ ਕੋਈ ਨਾ, ਮੈਂ ਉਹਨਾਂ ਚੋਂ ਲੈ ਆਉਣੀ। ਤੇਜਵੀਰ ਨੂੰ ਮੈਂ ਲੈ ਕੇ ਜਾਨੀ ਆ ਤੇ ਮੈਂ ਉਹਨੂੰ ਚੁੰਨੀ ਦਵਾ ਕੇ ਲਿਆਉਣੀ ਕੋਟਨ ਦੀ, ਤਿੰਨ ਸੌ ਦੀ ਚੁੰਨੀ ਆਉਣੀ, ਢਾਈ ਸੌ ਦੀ ਆ ਥੋੜਾ ਕੁੜੀ ਦੇ ਗਲ ਨੂੰ ਖਾਈ ਜਾਵੇ ਚੁੰਨੀ।
ਤੇਜਵੀਰ ਨੇ ਕੀ ਹੁਣ ਕਰਨਾ? ਸੌ ਰੁਪਇਆ ਪਤਾ ਨੀ ਤੁਸੀਂ ਤੇ ਕਿਹੋ ਜਿਹੇ ਕੁੜੀ ਦੇ ਗੱਲ ਨੂੰ ਖਾ।
ਨਾ ਵੀ ਮੇਰਾ ਪੋਤਾ ਤੇ ਉਹ ਵੀ ਮੇਰਾ ਪੋਤਾ, ਤੇ ਤੂੰ ਉਹਨਾਂ ਨੂੰ ਕੀ ਸਮਝਣੀ ਹੈ ਤੇ ਉਹਨੂੰ ਕੀ ਸਮਝਣੀ ਹੈ?
ਤੁਸੀਂ ਤੂੰ ਸਮਝੀ ਜਾਓ ਜੋ ਸਮਝਣਾ, ਮੈਂ ਤੇ ਸਭ ਨੂੰ ਇੱਕੋ ਜਿਹੀ ਸਮਝ।
ਚੱਲ ਕੋ- ਕੋਈ ਨਾ, ਮੈਂ ਤੇ ਚੱਲਨੀ ਆ ਲੈਣ ਮੈਨੂੰ ਤੂੰ।
ਜਾਓ ਲੈ ਆਓ।
ਆਹ ਮੈਂ ਆਏਗੀ ਨਾ ਤਿੰਨ ਢਾਈ ਸੌ ਜਿੰਨੇ ਦੀ ਆਏਗੀ ਨਾ, ਮੈਂ ਚੁੰਨੀ ਲੈ ਕੇ ਤੇ ਹੁਣੇ ਹੀ ਆਈ।
ਤੇ ਜਾਓ ਦਵਾ ਲਿਆਓ।
ਤੇਜਵੀਰ
ਤੇਜਵੀਰ ਇਹਨੂੰ ਤਾਂ ਪਹਿਲੇ ਹੀ ਆਵਾਜ਼ ਹੈ।
ਨੀ ਤੇਜਾ,
ਹਾਂਜੀ ਦਾਦੀ।
ਆ ਪੁੱਤ ਚੱਲੀਏ।
ਚਲੋ।
ਚੱਲ ਆ ਚੁੰਨੀ ਦਵਾ ਲਿਆਉਣੀ।
ਚਲ, ਫੋਨ ਘਰੇ ਰੱਖ ਜਾ, ਫੋਨ ਦਾ ਕਿੱਥੇ ਕਰਨਾ ਆ?
ਨਹੀਂ, ਮੈਂ ਫੋਨ ਲੈ ਕੇ ਜਾਣਾ।
ਤੇ ਫੋਨ ਦਾ ਤੈਨੂੰ ਕੀ ਹਾਲ ਹੈ ਦੱਸ, ਉਹਨੇ ਕਿਹੜਾ ਵੇਖਣਾ ਹੈ?
ਮੰਮਾ ਨੇ ਪੈਸੇ ਭੇਜਣੇ, ਫੋਨ ਚੋਂ ਕਰਨੇ ਨੇ।
ਹਾਂ, ਲੈ ਆਈਏ ਅਸੀਂ ਜਾ ਕੇ ਚੁੰਨੀ। ਮੇਰਾ ਵੀ ਦੇ ਦੇ ਫੋਨ। ਚੁੰਨੀ ਲੈ ਕੇ ਅਸੀਂ ਹੁਣੇ ਆਏ ਦਸ ਪੰਦਰਾਂ ਮਿੰਟਾਂ ਚ।
ਲੈ ਆਓ, ਜਦੋਂ ਮਰਜ਼ੀ ਆ ਜੀ।
ਆਉਂਦੇ ਨੂੰ ਰੋਟੀ ਰੋਟੀ ਬਣਾ ਲਈ ਕੁਝ ਨਾ ਕੁਝ।
ਬਣਾ ਲਾਂਗੇ ਕੋਈ।
ਹਾਂ, ਚੱਲ ਤੇ ਜੀ।
ਖਾਧੀ ਨੇ ਸਵੇਰੇ ਤੁਸੀਂ ਸਵੇਰੇ ਖਾ ਕੇ
ਆ ਚੱਲਨੇ ਨਾਲੇ ਬਹਿ ਜਾ ਘੜੀ, ਆ ਜਾ।
ਸਵੇਰੇ ਖਾ ਕੇ ਤੇ ਫੇਰ ਰੋਟੀ ਪਕਾ ਕੇ ਰੱਖ ਲਈ। ਇਹਨਾਂ ਨੇ ਵੀ ਮੇਰਾ ਬੁਰਾ ਹੀ ਹਾਲ ਕੀਤਾ ਹੈ। ਕੁੜੀ ਫਟਾਫਟ ਫੋਨ ਚੁੱਕ ਕੇ ਭੱਜ ਗਈ, ਮੇਰੀ ਮੰਮਾ ਨੇ ਪੈਸੇ ਭੇਜਣੇ ਨੇ। ਤੇ ਤੇਰੀ ਮੰਮਾ ਨੇ ਪੈਸੇ ਭੇਜਣੇ ਤੇ ਕਿਤੇ ਬੜੇ ਭੇਜ ਦੇਣੇ, ਰੋਟੀ ਤੇ ਇੱਥੇ ਹੀ ਖਾਂਦੇ। ਮੈਂ ਦੱਸਾਂਗੀ ਆ ਕੁੜੀ ਨੂੰ ਜਰਾ, ਮੂਡ ਹੀ ਖਰਾਬ ਕਰਤਾ ਇਹਨਾਂ ਦੋਨਾਂ ਨੇ। ਇਹਨੂੰ ਮੈਂ ਕੁੜੀ ਨੂੰ ਨਾ ਚੰਬੜ ਆਇਆ ਅੱਜ, ਚੰਬਾਂਗੀ ਨਾ ਤਾਂ ਪਤਾ ਲੱਗਣਾ ਹੈ, ਓਦਾਂ ਇਹਨਾਂ ਨੂੰ ਕਿੱਥੇ ਤੱਕ ਪਤਾ ਲੱਗਣਾ ਹੈ।
ਸੋਹਣੀ ਚੁੰਨੀ ਮਿਲ ਗਈ ਤੇ ਸਾਨੂੰ ਹੈ ਨਾ, ਵਧੀਆ ਮਿਲ ਗਈ ਨਾ। ਵਾਈਟ ਕਲਰ ਹੀ ਮੰਗਦੀ ਸੀ ਨਾ। ਚਲੋ, ਵਾਈਟ ਕਲਰ ਹੀ ਮੰਗਦੀ ਸੀ।
ਲੈਣ ਦੀ ਚੁੰਨੀ?
ਹਾਂ, ਲੈਣ ਦੀ।
ਚਲੋ ਠੀਕ ਹੈ, ਵਧੀਆ।
ਚਲ ਆ ਤੇ ਵੀ ਅੰਦਰ ਚੱਲੀਏ।
ਆਹ।
ਆ ਜਾ।
ਆਹ, ਬੋਲ ਚੱਲੀ। ਆਓ ਕੀ ਮਜ਼ਾ ਲੈਣ ਦਾ।
ਵਿਖਾ ਦੇ ਉਹਨੂੰ ਚੁੰਨੀ ਨੂੰ, ਵਿਖਾ ਦੇ ਉਹਨੂੰ, ਹੌਸਲਾ ਹੋ ਜੇ ਥੋੜਾ ਜਿਹਾ।
ਲੈ ਆ ਚੁੰਨੀ ਪਿੱਛੇ ਨਾ ਰੌਲਾ ਪਾ- ਹੋਏ ਤੇ ਘਰੇ ਜਿਹੜੀ ਚੁੰਨੀ ਪਈ ਸੀ ਉਹਨੇ ਇੰਨੀ ਕੁ ਟੁੱਕ ਲੱਗੀ ਤੇ ਕੀ ਸੀ ਉਹਨੂੰ ਸੂਈ ਨਾਲ ਸੀ ਤੇ ਮੈਂ ਵੀ ਲੈ ਜਾਂਦੀਆਂ ਨੇ, ਸੂਈ ਨਾਲ ਸੀ ਦੇਣੀ ਸੀ ਮੈਂ।
ਆਇਆ ਟੁੱਕ ਵਾਲੀ ਲੈ ਜਾਂਦੀ ਹੈ ਚੁੰਨੀ। ਤੂੰ ਤੇ ਆਪਣੇ ਵਾਲੀਆਂ ਗੱਲਾਂ ਕਰਨੀ, ਤੂੰ ਤੇ ਕਹਿੰਦੀ ਹੈ ਮੇਰੇ ਵਾਲੀ ਲੈ ਜਾਵੇ ਤੇ ਤਾਂ ਵੀ ਚੰਗਾ, ਲਾਲ ਹੀ ਲੈ ਜਾਵੇ।
ਆ ਗਈ ਤੇ ਬੜੀ ਉਹ ਚੁੰਨੀ ਆ। ਲੈ ਪਤਾ ਨੀ ਤੁਸੀਂ ਤੇ
ਤੈਨੂੰ ਕਾਹਦਾ ਇਹਦਾ ਸਾੜਾ ਵੜਿਆ ਰਹਿੰਦਾ? ਉਹਦਾ ਮਾਂ ਪਿਓ ਪੈਸੇ ਨਹੀਂ,
ਮੈਨੂੰ ਇਹਦਾ ਕੀ ਸੜ ਪੈਣਾ ਹੈ?
ਉਹਦਾ ਮਾਂ ਪਿਓ ਪੈਸੇ ਨਹੀਂ ਘੱਲਦਾ?
ਮਾਪੇ ਪੈਸੇ ਦੇਣ।
ਜੇ ਉਹਦਾ ਪਿਓ ਬਾਹਰ ਆ, ਮਾਂ ਪੈਸੇ ਘੱਲ ਦਿੰਦੀ ਆ ਤੇ ਚਲੋ ਪੇਕੇ ਗਈ ਹੋਈ ਆ, ਉਹਨੂੰ ਕੋਈ ਕੰਮ ਆ, ਨਹੀਂ ਅਜੇ ਆ ਸਕਦੀ, ਤੇ ਤੈਨੂੰ ਇਹਨਾਂ ਦਾ ਕਾਹਦਾ ਸਾੜਾ ਵੜਿਆ ਰਹਿੰਦਾ? ਇਹਦਾ ਕਿਉਂ ਨਹੀਂ ਵੜਦਾ?
ਛੇ ਮਹੀਨੇ ਹੋ ਗਏ ਪੇਕੇ ਹੀ ਨਹੀਂ ਆਉਣਾ।
ਇਹਦਾ ਕਿਉਂ ਨਹੀਂ ਵੜਦਾ?
ਪਤਾ ਨੀ ਤੁਸੀਂ ਇਹਦਾ ਕੀ ਭਾਵੇਂ ਮੈਨੂੰ ਇਹਦਾ ਕਿਉਂ ਨਹੀਂ ਸਾੜਾ ਪੈਂਦਾ।
ਆਹੋ, ਇਹਦਾ ਨਹੀਂ ਪੈਂਦਾ ਤੈਨੂੰ ਸਾੜਾ, ਇਹ ਵੀ ਭਾਵੇਂ ਮੇਰਾ ਹੀ ਆ।
ਦੋ ਚੁੰਨੀਆਂ ਲਿਆ ਕੇ ਦੇ ਦੇ ਭਾਵੇਂ ਇੱਕ ਦੀਆਂ ਵੀ ਦੋ ਲਿਆ ਕੇ ਦੇ ਦੇ।
ਦੋ ਚੁੰਨੀਆਂ ਲਿਆ ਕੇ ਦੇ ਦਿੰਦੀ।
ਵਾਹ, ਚੁੰਨੀ ਨੇ ਇੰਨਾ ਰੌਲਾ ਪਾਇਆ।
ਤੇਜੂ, ਉਹ ਮਠਿਆਈ, ਅੱਛਾ ਆ ਲੈ ਖਾ, ਖਾ ਲੈ।
ਹਾਂਜੀ।
ਚੱਲ ਵੇ ਤੇਰੇ ਜੋਗੀ ਕਿੱਥੇ ਇੱਥੇ ਬਰਫੀ, ਚੱਲ ਤੂੰ ਹੀ ਇੱਥੇ ਚੜ ਚੜ ਇਹਨਾਂ ਤੇ ਬਹਿਣਾ ਆ। ਦਾਦੀ ਕੋਲ ਬਹਿਣਾ ਹੈ, ਦਾਦੀ ਕੋਲ ਬਹਿਣਾ ਹੈ।
ਹਾਂ ਤੇ ਉਹ ਵੀ ਖਾ ਲਵੇ, ਉਹਨੂੰ ਕੀ ਹੈ,
ਚੱਲ ਖਵਾਓ ਇਹਨੂੰ। ਉਹ ਜਿਹਦੇ ਕਹਿੰਦੇ ਜਦੋਂ ਇੱਕੋ ਜਿਹੇ ਨੇ ਸਾਰੇ। ਤੇਜੂ ਖਾ ਲਾ, ਤੇਜੂ ਖਾ ਲਾ, ਤੇਜੂ ਖਾ ਲਾ।
ਤੇ ਉਹ ਵੀ ਖਾ ਲੈ ਤੇ ਹਾਏ ਰੱਬਾ, ਨੀ ਛੱਡ ਦੇ ਜਾਨ, ਛੱਡ ਦੇ ਜਾਨ, ਹਨਾ?
ਉਹਨੂੰ ਕਿਉਂ ਨੀ ਕਿਹਾ ਖਾ ਲਾ? ਚੱਲ ਵੇ ਤੂੰ ਵੀ ਬੜਾ ਖਰਾਬ ਹੈ, ਚੱਲ ਖਾਣੀ ਨੀ ਦਿੰਦੇ।
ਜੇ ਖਾਣ ਲੱਗਾ ਬੱਚਾ ਤੈਨੂੰ ਖਾਣੀ ਨੀ ਤੂੰ ਦਿੱਤੀ। ਵੇ ਆ ਜਾ ਲੈ ਲਾ ਵੇ ਮੁੰਡਿਆ।
ਚੱਲ ਨਹੀਂ ਬਸ ਤੁਸੀਂ ਖਾਵੋ, ਇਹਨਾਂ ਨੂੰ ਖਵਾਵੋ।
ਹੂੰ, ਵੇਖ ਲੈ, ਵੇਖ ਲੈ ਤੇਜ ਵੀਰੇ ਦੀਆਂ ਗੱਲਾਂ, ਕੀ ਮੈਂ ਇਹਦਾ ਇਲਾਜ ਕਰਾਂ?
ਪਤਾ ਨਹੀਂ, ਮੈਂ ਤੇ ਬਰਫੀ ਖਾਵਾਂ।
ਨਹੀਂ ਹੁਣ ਇਹ ਜ- ਤੇ ਹੁਣ ਤੂੰ ਕੰਮ ਕਾਰ ਵੀ ਕਰਨੀ ਹੈ ਤੇ ਤੇਰਾ ਮਾਂ ਤੇਰਾ ਪਿਓ ਬਾਹਰ ਆ, ਤੇਰੀ ਮਾਂ ਜੇ ਉੱਥੇ ਪੇਕੇ ਗਈ ਹੋਈ ਆ।
ਕੰਮ ਕਰਕੇ ਤੇ ਬੜੇ ਹ- ਘੋੜੇ ਨੀ ਪੀੜਦੀ, ਹਲ ਨੀ ਜਿਉਂਦੀ ਇੱਥੇ ਵੀ ਹਲ ਇਹਨੂੰ ਜਿਉਣ ਨੂੰ ਲਾਇਆ ਹੁੰਦਾ ਇੱਥੇ। ਕੰਮ ਹੀ ਕਰਦੀ ਆ ਕਿਤੇ, ਕੰਮ ਹੀ ਆ ਘਰ ਦਾ, ਝਾੜੂ ਪੋਚੇ ਨੇ।
ਸਵੇਰੇ ਸਵੇਰੇ ਠਾ ਕੇ ਦਸ ਦਸ ਵਜੇ ਪੋਚੇ ਲਾਉਣ ਨੂੰ ਕਹਿੰਦੇ ਆ, ਜੇ ਮੈਂ ਰਾਤ ਨੂੰ ਨਾ ਸੁੱਤੀ ਹੋਵਾਂ ਤੇ ਕੰਮ ਨਹੀਂ ਹੈਗਾ ਉਹ।
ਬੜਾ ਇਹਦੀ ਜ਼ਬਾਨ ਵੇਖ ਲਓ, ਜ਼ਬਾਨ ਵੇਖ ਲਓ ਕੁੜੀ ਦੀ।
ਝਾੜੂ ਲਾ ਲਾ, ਪੋਚੇ ਲਾ ਲਾ।
ਜ਼ਬਾਨ ਇਹਦੀ ਤੂੰ ਵਧਾਈ ਏ,
ਮੈਂ ਅੱਜ ਹੀ ਬੋਲੀ ਆ।
ਅੱਜ ਹੀ ਬੋਲਨੀ ਆ।
ਚਾਚੀ ਚਾਚੀ ਕਰਦੇ ਮੂੰਹ ਸੁੱਕਦਾ ਆ।
ਹਾਂ ਹਾਂ ਬਸ ਦੇਖ ਲਓ।
ਮਨੀਸ਼ਾ ਦੀ ਚਾਚੀ ਪਤਾ ਕਿੰਨੀ ਚੰਗੀ ਆ।
ਫਿਰ ਮਨੀਸ਼ਾ ਦੀ ਚਾਚੀ ਕੋਲ ਚਲੇ ਜਾਓ, ਉਹ ਹੀ ਤੁਹਾਨੂੰ ਪਕਾ ਕੇ ਖਵਾ ਦੇਗੀ।
ਕਿਉਂ ਚਲੀ ਜਾਵਾਂ? ਤੁਸੀਂ ਅੱਜ ਤੁਹਾਨੂੰ ਕੱਲ ਲਿਆਂਦਾ ਸੀ ਇਹਨਾਂ ਨੇ।
ਤੁਹਾਨੂੰ ਕਾਹਦੇ ਲਿਆਂਦਾ ਸੀਗਾ? ਹਾਂ
ਵੀ ਜਾ ਭੈਣਾ ਫੇਰ ਆ ਗਈ ਆ।
ਸੱਚੀ ਬੋਲੀ ਆ ਮੈਂ।
ਮਾਂ ਨੂੰ ਲੈ ਕੇ ਆਓ ਆਪਣੀ ਨੂੰ।
ਚੱਲ ਫੇਰ ਤੇਜ ਵੀਰ ਚੁੱਪ ਕਰ ਤੂੰ।
ਮੇਰੀ ਦਾਦੀ ਨੀ ਹੈਗੀ ਇੱਥੇ?
ਮੇਰੀ ਦਾਦੀ, ਮੈਂ ਦਾਦੀ ਨੂੰ ਕਿਹਾ ਕਰ ਪਕਾ ਕੇ ਖਵਾ ਦੇ, ਮੇਰੇ ਕੋਲ ਨੀ ਪੱਕਦੇ। ਮਨੀਸ਼ਾ ਦੀ ਚਾਚੀ ਕੋਲ ਚਲੇ ਜਾਓ।
ਕਿੰਨੀਆਂ ਕੁ ਖਾ ਜਾਂਦੀ ਆ ਉਹ, ਕਿੰਨੀਆਂ ਕੁ ਖਾਂਦੀ ਆ ਉਹ? ਮੁੰਡਾ ਤੇ ਸਵੇਰ ਦਾ ਉਧਰੋਂ ਹੀ ਨਹੀਂ ਆਇਆ ਤੇ ਤੂੰ ਕਹਿੰਦੀ
ਕਿੰਨੀਆਂ ਕੁ ਖਾਂਦੀ ਆ।
ਇੱਕ ਟਿਫਨ ਹੀ ਪੈਕ ਕਰਕੇ ਦਿੰਦੇ, ਬਾਕੀ ਮੈਂ ਤੇ ਮੇਰੇ ਭਰਾ ਦੀ ਮੈਂ ਆਪ ਹੀ ਬਣਾਉਂਦੀ ਆ।
ਉਹ ਮੁੰਡਾ ਸਵੇਰ ਦਾ ਉਧਰੋਂ ਆਇਆ ਹੀ ਨਹੀਂ ਆ, ਉਹ ਆਸ਼ੂ, ਤੇ ਕਹਿੰਦੀ
ਤਾਂ ਹੀ ਆ,
ਨਹੀਂ ਹੈਗਾ।
ਚੰਗਾ ਹੋ ਗਿਆ, ਚੰਗਾ ਹੋ ਗਿਆ ਹੈ।
ਕੱਲ ਉਹਦੇ ਨਾਲ ਕਿਵੇਂ ਕੀਤਾ ਸੀ? ਤੁਹਾਡਾ ਮੁੰਡਾ ਸਾ- ਸਾਡਾ ਕਰਦਾ ਤੇ ਤੁਸੀਂ
ਛੱਡਾ ਮੁੰਡਾ, ਜ਼ਬਾਨ ਤੇਰੀ ਬੜੀ ਵੱਧ ਜਾਂਦੀ ਹੈ ਕੁੜੀਆਂ 'ਚ ਖੇਡ ਖੇਡ ਕੇ।
ਜੋ ਚੁ-
ਵੱਧ ਗਈ ਤੇ ਵੱਧ ਗਈ ਫਿਰ ਮੈਂ ਚੁੱਪ ਹੀ ਰਹੀ ਬੈਠੀ ਰਵਾਂ।
ਨਹੀਂ। ਜੇ ਜੋ ਉਹ ਜੋ ਬਰਫੀ ਦਾ ਪੀਸ ਚੁੱਕ ਲੈਂਦਾ, ਮੈਂ ਮੈਂ ਕਹਿੰਦੀ ਤੇਰੀ ਚੁੱਕ ਲਈ ਹੈ, ਜੇ ਚੁੱਕਣ ਲੱਗਾ ਤਾਂ ਉਹਨੂੰ ਬਾਂਹ ਖਿੱਚ ਕੇ ਲੈ ਗਈ।
ਹਮ, ਛੱਡ ਨਹੀਂ। ਤੁਸੀਂ ਮੁੰਡੇ ਨੂੰ ਕਿਹਾ ਹੀ ਨਹੀਂ, ਤੁਸੀਂ ਮੁੰਡੇ ਨੂੰ ਤੇ ਕਿਹਾ ਹੀ ਨਹੀਂ ਖਾ ਲਾ। ਤੁਸੀਂ ਤੇਜੂ ਨਹੀਂ ਤੇ ਜਾਂਦੇ, ਤੇਜੂ ਖਾ ਲਾ, ਤੇਜੂ ਖਾ ਲਾ, ਤੇਜੂ ਖਾ ਲਾ।
ਜੇ ਮੈਨੂੰ ਕਹਿ ਤੇ ਫਿਰ ਕੀ ਹੋ ਗਿਆ ਹੈ?
ਤੂੰ ਤੂੰ ਕੋਈ ਅੱਗ ਅੱਗ ਭੰਬੋਲਾ ਹੋ ਗਈ ਏ।
ਖਾ ਦੇ ਸਾਰੇ ਤੇਜੂ ਨੂੰ। ਹਾਂ, ਆਹ ਮੁੰਡਾ ਹੀ ਲੈ ਕੇ ਆ ਜਿਹੜਾ ਇੱਥੇ ਚੜ ਕੇ ਚਾਰਾ ਬੈੱਡ ਤੇ ਬੈਠ ਗਿਆ ਸੀ ਵੀ ਖਰੇ ਮੈਨੂੰ ਵੀ ਕੁਛ ਖਾਣ ਨੂੰ ਮਿਲੇਗਾ।
ਐ ਨਹੀਂ, ਜਾ ਭੈਣਾ ਜਾ, ਆ ਮੰਮੀ ਖਾ ਤੂੰ ਕੁੜੀ ਖਾ, ਫੜ ਤੂੰ ਖਾ।
ਉਹਨੂੰ ਕੀ ਪਤਾ ਵਿਚਾਰੇ ਨੂੰ, ਮੇਰੇ ਵਰਗੇ ਨੂੰ, ਭੋਲੇ ਭਾਲੇ ਨੂੰ।
ਨਹੀਂ ਖਵਾਉਂਦੀ ਨੇ।
ਖਾਣੀ ਤੇ ਇਹਨਾਂ ਨੂੰ ਖਵਾ ਦਿਆ ਕਰੋ ਦਾਦੀ।
ਹਾਂ, ਨਹੀਂ ਬਸ ਖਾ ਲੋ।
ਆ ਲੈ ਫੜ, ਖਾ ਲੈ।
ਉਹ ਬੱਚੇ ਨੂੰ ਕੀ ਪਤਾ, ਮੇਰੇ ਵਰਗਾ ਵਿਚਾਰਾ ਭੋਲਾ ਭਾਲਾ।
ਹਮ, ਲੈ ਵੇਖ ਲੈ, ਵੇਖ ਲੈ, ਮਕਸਰੀਆਂ ਕਰਦੀ ਹੈ ਤੇਰੀ।
ਮੇਰੇ ਵਰਗਾ ਭੋਲਾ ਭਾਲਾ।
ਹਾਂ, ਮੇਰੇ ਵਰਗਾ ਕਹਿੰਦੀ ਹਾਂ, ਮਕਸਰੀਆਂ ਕਰਦੀ ਹੈ।
ਬਸ ਰਹਿ ਗਿਆ ਐਵੇਂ ਦਾ ਭੋਲਾ ਭਾਲਾ। ਹਾਂ।
ਆਪੇ ਕਿਸੇ ਦਿਨ ਜੁੱਤੀਆਂ ਖਾ ਲੇਗੀ, ਘਰ ਵਾਲੇ ਤੋਂ ਖਾ ਲੈਣੀਆਂ ਨੇ, ਤੇਰੇ ਚਾਚੇ ਤੋਂ ਖਾ ਲੈਣੀਆਂ ਨੇ।
ਅੱਜ ਮੈਂ ਵੀ ਬੋਲ ਪਈ।
ਜੁੱਤੀਆਂ ਖਾ ਲੈਣੀਆਂ ਨੇ ਇਹਨੇ ਉਹਦੇ ਕੋਲ।
ਜਿੰਦੇ ਤੱਕ ਮੈਂ ਨਾ ਉੱਠਾਂ ਨਾ ਨੀ ਝਾੜੂ ਦਾਦੀ ਝਾੜੂ ਪੋਚਾ ਲਾਂਦੀ ਹੀ ਨਹੀਂ ਆ।
ਇਹਨੇ ਉਹਦੇ ਕੋਲ ਤਰੇਲ ਝੰਬ ਚੰਗੀ ਕਰਵਾਉਣੀ ਹੈ। ਜਿੱਦਣ ਉਹਨੂੰ ਪਤਾ ਲੱਗ ਗਿਆ ਨਾ ਵੀ ਇਹੋ ਜਿਹੇ ਤੇਰੇ ਨਾਲ ਹਾਲਾਤ ਕਰਨ ਡਈ ਹੈ, ਤੇ ਵੇਖੀ ਦੱਸ ਦਵੀਂ।
ਤੇ ਮੈਂ ਦੱਸ ਦੇਣਾ। ਮੈਂ ਦੱਸ ਦੇਣਾ।
ਦੇਖੀ ਇਹਦੀ ਅਮ, ਕਿਵੇਂ ਦੀ ਸੇਵਾ ਸੰਤੀ ਹੁੰਦੀ ਹੈ। ਤੇ ਜਨਾਨੀ ਨੇ ਕਿੰਨੀ ਕਲੇਸ਼ ਪਾਈ, ਉਹ ਕੁੜੀ ਨੂੰ ਬਰਫੀ ਵਿੱਚੇ ਛੱਡ ਕੇ ਤੇ ਚਲੀ ਗਈ। ਤੇਜਵੀਰ, ਫਿਰ ਮੈਂ ਨਾ ਤੇ ਕੋਈ ਗੱਲ ਕਰਨੀ ਹੈ, ਮੈਂ ਤੇਰੀ ਮਾਂ ਨੂੰ ਦੱਸਣੀ ਹੈ, ਹੈਂ, ਜਾਂ ਤੁਹਾਡੀ ਮਾਂ ਤੁਹਾਨੂੰ ਉਹ- ਉਹ ਲੈ ਕੇ ਜਾਏਗੀ ਤੇ ਜਾਂ ਫਿਰ ਘਰ ਆਊਗੀ।
ਹਮ।
ਠੀਕ ਹੈ, ਮੈਂ ਜਾਣੀ ਆ ਤੇ ਤੂੰ ਨਹੀਂ ਨਾ ਕੋਈ ਠੀਕ ਹੈਗੀ ਤੇ ਤੂੰ ਆਪਣਾ ਚਾਦਰ ਲੈ ਲੈ, ਕੱਪੜਾ ਲੈ ਲੈ ਤੇ ਸੌਂ, ਤੇ ਮੈਂ ਜਾਣੀ ਆ ਤੇ ਮੈਂ ਤੇਰੀ ਮਾਂ ਨੂੰ ਦੱਸਣੀ ਆ।
ਨਾਲੇ ਕਹਿ ਕੇ ਜਾਓ ਮੈਨੂੰ ਕੋਈ ਕੰਮ ਕੁਮ ਨਾ ਕਹਿਣ, ਮੈਂ ਵੀ ਠੀਕ।
ਨਹੀਂ, ਤੂੰ ਪੈ ਜਾ, ਕੰਮ ਕੁਮ ਨਹੀਂ ਕਰਨਾ, ਤੂੰ ਪੈ ਜਾ, ਪੈ ਜਾ ਤੇ ਮੈਂ ਆਉਂਦੀ ਆ। ਕੁੜੀ ਨੇ ਖਾਧੀ ਵੀ ਕੋਈ ਨਹੀਂ। ਮੈਂ ਚੱਲੀ ਆ, ਤੇਰੀ ਮਾਂ ਨੂੰ ਦੱਸ।